ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਜਿਸ ਇਸ ਸਮੇਂ ਤਕਰੀਬਨ ਸਵਾ ਗਿਆਰਾਂ ਹੋ ਚੁੱਕੇ ਨੇ ਦੁਪਹਿਰ ਦੇ। ਤੇ ਅੱਜ ਦੱਸ ਦਈਏ ਕਿ ਬਾਬਾ ਜੋਗੀ ਪੀਰ ਜੀ ਦਾ ਮੇਲਾ, ਚੇਤ ਵਾਲਾ ਮੇਲਾ, ਵੱਡਾ ਮੇਲਾ, ਪੂਰਾ ਜ਼ਿਆਦਾ ਇਕੱਠ ਹੋਊਗਾ, ਲੱਖਾਂ ਦੀ ਗਿਣਤੀ ਸ਼ਰਧਾਲੂ ਆਉਣਗੇ। ਤੇ ਮੇਰਾ ਭਾਣਜਾ ਹੈ ਮੇਰਾ ਤੇ ਆਪਣਾ ਜੋਤੂ ਹੈ ਨਾਲ, ਇਹਨਾਂ ਨੂੰ ਦਿਖਾ ਕੇ ਲਿਆਉਣਾ ਮੇਲਾ। ਤੇ ਬੱਚਿਆਂ ਨੂੰ ਚਾਅ ਹੁੰਦਾ, ਆਪਾਂ ਇਕੱਲਿਆਂ ਨੂੰ ਨਹੀਂ ਜਾਣ ਦਿੰਦੇ ਜੀ, ਤੇ ਨਾਲ ਜਦੋਂ ਆਪਾਂ ਹੈਗੇ ਆ ਵੀ ਨਾਲ ਹੀ ਜਾਵਾਂਗੇ ਤੇ ਇਹਨਾਂ ਨੂੰ ਦਿਖਾ ਕੇ ਲਿਆਵਾਂਗੇ ਮੇਲਾ ਵਧੀਆ। ਤੇ ਬੱਚੇ ਜਿੰਨੇ ਕੰਟਰੋਲ 'ਚ ਰਹਿਣ ਉਨੀ ਵਧੀਆ ਗੱਲ ਹੁੰਦੀ ਹੈ। ਤੇ ਚਲੋ ਬਣਦੇ ਆ, ਲੈ ਕੇ ਚੱਲਦੇ ਆ ਉਹਨਾਂ ਨੂੰ ਮੇਲੇ ਤੇ। ਕਿਵੇਂ ਗੱਲਬਾਤ ਭਾਈ? ਠੀਕ ਹੈ, ਰੈਡੀ ਆ? ਹਾਂ ਦਵਿੰਦਰ ਸਿੰਘ, ਨਿਊ ਲੁੱਕ ਦਵਿੰਦਰ ਦੀ, ਠੀਕ ਹੈ। ਚਲੋ ਜੀ, ਮਿਲਦੇ ਆ ਮੇਲੇ ਜਾ ਕੇ, ਦਿਖਾਵਾਂਗੇ ਤੁਹਾਨੂੰ ਬਹੁਤ ਸੋਹਣਾ ਬਲੌਗ, ਕਿਸ ਤਰ੍ਹਾਂ ਬਾਬਾ ਜੋਗੀ ਪੀਰ ਜੀ ਦੇ ਸਰਦਾ ਨਾਲ ਮੱਥਾ ਟੇਕਦਾ ਤੇ ਉਧਰ ਹਰੀਦਾਸ ਬਾਬੇ ਦੇ ਕਿਸ ਤਰ੍ਹਾਂ ਸ਼ਰਾਬੀ ਨੱਚਦੇ ਨੇ ਗਾਣਿਆਂ ਤੇ। ਸਾਰੀ ਵੀਡੀਓ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਐਂਡ ਤੱਕ। ਤੇ ਆਪਣੇ ਚੈਨਲ ਨੂੰ ਕਰਨਾ ਨਾ ਭੁੱਲੋ ਸਬਸਕ੍ਰਾਈਬ, ਤੇ ਆਪਣੇ ਯਾਰਾਂ ਦੋਸਤਾਂ ਤੇ ਮਿੱਤਰਾਂ ਤੋਂ ਵੀ ਕਰਾਓ ਤੇ ਰਿਸ਼ਤੇਦਾਰਾਂ ਤੋਂ ਵੀ ਕਰਾਓ। ਆਪ ਜੀ ਦੇ ਅਸੀਂ ਸਾਰੇ ਪਰਿਵਾਰ ਅਤੀ ਧੰਨਵਾਦੀ ਹੋਵਾਂਗੇ। ਚਲੋ ਜੀ, ਕਮਾਨ, let's go. ਪਹੁੰਚ ਗਿਆ ਮੇਲੇ 'ਚ। ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਹੀ ਦਿੱਤਾ ਵੀ ਨਾਲ ਆ ਜੋਤ ਤੇ ਜੱਸੂ। ਇਹਨਾਂ ਨੂੰ ਹੁਣ ਮੈਂ ਮਿੱਟੀ ਕਢਾ ਕੇ ਕਹਿ ਦੂੰ ਭਾਈ ਯਾਰਾ ਮੇਲਾ ਦੇਖੋ, ਤੇ ਆਪਾਂ ਆਪਣੇ ਕੰਮ ਲੱਗ ਜਾਣਾ। ਲੱਗੀਆਂ ਨੇ ਚੰਡੋਲਾ ਮੇਲੇ 'ਚ, ਵੱਡੀ ਚੰਡੋਲਾ ਬਹੁਤ ਬਹੁਤ ਲੰਮਾ ਝੂਟਾ ਦਿੰਦੀ ਹੈ। ਅਸੀਂ ਬਹਿ ਕੇ ਦੇਖਦੇ ਦਿਲ ਪਾਟਣ ਲੱਗੇ ਨਾ ਬਈ, ਹਰੇਕ ਬੰਦਾ ਨਹੀਂ ਬਹਿ ਸਕਦਾ ਇਹ 'ਚ। ਦੇਖੋ ਜਮਾ ਉੱਪਰੋਂ ਹੋ ਕੇ ਮੁੜਦੀ ਹੈ। ਚੱਲਦੇ ਆਪਾਂ ਮੇਲੇ ਅੰਦਰ ਬਾਬਾ ਜੀ ਦਰਬਾਰ 'ਚ ਮੱਥਾ ਟੇਕਣ। ਪੂਰੀ ਰੌਣਕ ਆ ਮੇਲੇ 'ਚ, ਪੂਰਾ ਸ਼ੋਰ ਮੱਚ ਰਿਹਾ ਸੰਗਤ ਦਾ।
ਕਰ ਰਹੇ ਨੇ ਬਰਤਨਾਂ ਦੀ ਸੇਵਾ ਵੀਰ ਹੋਰੀ ਬਹੁਤ ਸੇ- ਪਿਆਰ ਨਾਲ, ਸਤਿਕਾਰ ਨਾਲ। ਚੱਲ ਰਿਹਾ ਜੂਸ ਦਾ ਲੰਗਰ, ਜੂਸ ਦਾ ਲੰਗਰ ਪੂਰੇ ਜ਼ੋਰਾਂ ਤੇ ਚੱਲ ਰਿਹਾ ਬਾਈ, ਤੇ ਆਪਾਂ ਨੂੰ ਵੀ ਗਲਾਸ ਮਿਲ ਗਿਆ। ਬਹੁਤ ਸਾਰੇ ਲੰਗਰ ਲੱਗੇ ਨੇ ਜੀ, ਬਹੁਤ ਸਾਰੇ ਲੰਗਰ ਲੱਗੇ ਨੇ। ਕੀ ਹਾਲ ਨੇ? ਜਿਉਂ ਜਿਉਂ ਆਪਾਂ ਨੇੜੇ ਆ ਰਹੇ ਹਾਂ ਬਾਬਾ ਜੀ ਦੇ, ਭੀੜ ਬਹੁਤ ਵੱਧ ਰਹੀ ਹੈ। ਦੇਖੋ ਉੱਪਰ ਬਲੰਦਰੇ ਬਹੁਤ ਜ਼ਿਆਦਾ ਭੀੜ ਹੈਗੀ, ਮੱਥਾ ਟੇਕਣ ਦਾ ਇੰਨਾ ਜ਼ਿਆਦਾ ਰਸ ਹੈ ਕਿ ਸੰਗਤ ਨੂੰ ਮੂਹਰੇ ਟੰਬੇ ਲਾ ਲਾ ਰੋਕਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਵੀਡੀਓ ਵੀ ਮੁਸ਼ਕਲ ਨਾਲ ਬਣਾ ਰਿਹਾ ਕਿਉਂ ਬਈ ਹੇਠਾਂ ਵੀ ਦੇਖ ਕੇ ਤੁਰਨਾ ਪੈਂਦਾ। ਦੇਖੋ ਨਵੇਂ ਵਿਆਹੇ ਜੋੜੇ ਆਏ ਨੇ ਮੱਥਾ ਟੇਕਣ, ਇਲਾਕੇ ਦੀਆਂ ਸੰਗਤਾਂ, ਜਲੰਧਰ ਏਰੀਆ, ਹੁਸ਼ਿਆਰਪੁਰ ਏਰੀਆ ਤੇ ਕਪੂਰਥਲਾ ਏਰੀਆ, ਸਾਰਾ ਉਰੇ ਮੱਥਾ ਟੇਕਣ ਆਉਣਾ। ਚਹਿਲਾਂ ਦਾ, ਚਹਿਲਾਂ ਦੇ ਪਿੰਡ ਨੇ ਉੱਧਰ ਵੀ ਬਹੁਤ ਸਾਰੇ, ਸ਼ਹਿਰਾਂ ਦੇ, ਚਹਿਲਾਂ ਦੇ ਪਿੰਡ ਬਹੁਤ ਨੇ ਜੀ ਉੱਧਰ।
ਤੇਰੇ ਤੇ ਭਰੋਸਾ ਨਹੀਂ ਬਾਈ ਸਾਨੂੰ।
ਇਹ ਆ ਗਿਆ ਲੰਗਰ ਵਾਲੀ ਸਾਈਡ, ਜਿਹੜਾ ਮੇਨ ਲੰਗਰ ਹੈ, ਤੇ ਜਿਹੜੇ ਪਿੰਡਾਂ ਦੇ ਲੰਗਰ ਲੱਗੇ ਤੁਹਾਨੂੰ ਦਿਖਾਈ ਆ, ਪਿੱਛੇ ਦਿਖਾਈ ਆ ਬਾਈ ਵੀਡੀਓ 'ਚ। ਜੂਸ ਦੇ, ਰੋਟੀ ਦੇ, ਜੂਸ ਦੇ, ਰੋਟੀ ਦੇ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ ਇੱਥੇ।
ਇੱਧਰ ਜਲ ਜੀਰੇ ਚੱਲ ਰਿਹਾ ਲੰਗਰ ਤੇ ਇੱਥੇ ਪੈ ਰਹੀ ਹੈ ਦੋਜ, ਘਿਓ ਤੇ ਦੋਜ ਇੱਥੇ ਪਾ ਰਹੇ ਸੰਗਤ।
ਸਾਡੇ ਵੱਡੇ ਵੀਰ ਅਮਨਦੀਪ ਜੀ ਚਹਿਲ ਪਹੁੰਚ ਚੁੱਕੇ ਨੇ ਜੀ, ਉਹਨਾਂ ਦਾ ਬਹੁਤ ਬਹੁਤ welcome ਜੀ।
ਹੋਰ ਬਾਬਾ ਜੀ ਠੀਕ ਹੋ?
ਆਜੋ ਵਾਹਿਗੁਰੂ ਜੀ ਆਜੋ, ਠੰਡਾ ਠਾਰ ਜਲ ਜੀਰਾ। ਗਲਾਸ ਚੱਕ ਕੇ ਥੋੜਾ ਥੋੜਾ ਪਿੱਛੇ ਕਰ ਦਿਓ ਜੀ, ਸੰਗਤ ਨੂੰ ਬੇਨਤੀ ਹੈ। ਆਜੋ ਵਾਹਿਗੁਰੂ ਜੀ ਆਜੋ, ਠੰਡਾ ਠਾਰ ਜਲ ਜੀਰਾ। ਉਹ ਮਾਰ।
ਬਹੁਤ ਜ਼ਿਆਦਾ ਭੀੜ ਹੈ ਇੱਧਰ ਤਾਂ ਯਾਰ ਸਤਨਾਮ, ਬਹੁਤ ਜ਼ਿਆਦਾ ਭੀੜ ਆ। ਮੈਂ ਤਾਰੀ ਵੀ ਆ ਗਿਆ ਜੀ, ਉਹ ਤੱਕ ਲੰਮਾ ਬਈ ਕੰਮ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਚ ਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਿ ਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਿਆ, ਰੱਬ ਕੀ ਮੈਂ ਆਖ ਦਿੱਤਾ ਰੱਬ ਬਣ ਪੈ ਗਿਓ। ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਿਓ, ਰੱਬ ਕੀ ਮੈਂ ਆਖ ਦਿੱਤਾ ਰੱਬ ਬਣ ਪੈ ਗਿਓ। ਉਹ ਵੀ ਤੇਰੇ ਵਾਂਗੂ ਖੇਲ ਮਰਜ਼ੀ ਦੇ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਤੇਰਾ ਉਹੀਓ ਹੱਥ ਮੇਰੇ ਵਾਲਾਂ ਵਿੱਚ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਵੇ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਹੈ ਭੁੱਲ ਗਏ ਉਹ ਸੋਹਣਿਓ ਦਿਲਾਂ ਦੇ ਵਪਾਰ ਨੂੰ। ਓਏ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਉਹ ਸੋਹਣਿਓ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਧੰਮੀ ਛੱਡ ਪੈਸੇ ਧੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਉਹ ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆਂ ਵੇ, ਅੱਖੀਆਂ ਕੁਝ ਵੀ ਸਮਝ ਨਾ ਸਕੀਆਂ, ਸਮਝ ਨਾ ਆਈ ਓਏ ਜਿੰਦ ਜਾਨ ਲੁਟਾ ਬੈਠੇ। ਫੁੱਲਾਂ ਜਿਹਾ ਦਿਲ ਆਪਣਾ, ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਫੁੱਲਾਂ ਜਿਹਾ ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਕਦੇ ਨਿਉ ਨਾ ਲੱਗਦੇ ਜ਼ੋਰੀ ਲਾਈਆਂ ਕੁੱਲ ਦੁਨੀਆ ਤੋਂ ਚੋਰੀ, ਲੁਕ ਲੁਕ ਲਾਈਆਂ ਵੇ ਹੁਣ ਜੱਗ ਤੋਂ ਨਾ ਰਹੀਆਂ ਗੁੱਝੀਆਂ। ਤੇਰੇ ਮੇਰੇ ਪਿਆਰ ਦੀਆਂ, ਪਿਆਰ ਦੀਆਂ ਵੇ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ। ਬੀਬਾ ਸਾਡੇ ਪਿਆਰ ਦੀਆਂ ਵੇ ਗੱਲਾਂ ਘਰੋਂ ਘਰੀ ਜਾ ਪੁੱਜੀਆਂ। ਗੱਲਾਂ ਦਿਲ ਦੀਆਂ ਦਿਲ ਵਿੱਚ ਰੱਖੀਆਂ। ਅੱਜ ਕੱਲ ਦਿਲ ਦੀਆਂ ਗੱਲਾਂ ਦਿਲ 'ਚ ਹੀ ਰਹਿ ਜਾਂਦੀਆਂ। ਟੈਕਨੋਲੋਜੀ ਨੇ ਸਾਨੂੰ ਇੱਕ ਦੂਸਰੇ ਤੋਂ ਇੰਨਾ ਦੂਰ ਕਰ ਦਿੱਤਾ, ਦੂਰ ਵਾਲੇ ਨੇੜੇ ਹੋ ਗਏ ਤੇ ਨੇੜੇ ਵਾਲੇ ਦੂਰ ਹੋ ਗਏ। ਸਭ ਕੋਈ ਸੰਤੁਸ਼ਟੀ ਨਹੀਂ, ਕਿਤੇ ਨਾਲ ਦੇ ਬੈਠੇ ਹੁੰਦੇ ਆ, ਉਹਨਾਂ ਦੀ ਗੱਲਬਾਤ ਕੋਈ ਐਕਸਾਈਟ ਨਹੀਂ ਕਰਦੀ, ਫੋਨ ਤੇ ਬੰਦਾ ਹੋਰ ਪਾਸੇ ਲੱਗਿਆ ਹੁੰਦਾ। ਮੈਂਟਲ ਇਲਨੈਸ ਦੁਨੀਆ ਭਰ ਦੇ ਵਿੱਚ, ਦਿਮਾਗੀ ਬਿਮਾਰੀ ਅੱਜ ਐਡੇ ਵੱਡੇ ਪੱਧਰ ਤੇ ਆ, ਕਿਉਂਕਿ ਅਸੀਂ ਇੱਕ ਦੂਸਰੇ ਦੇ ਨਾਲ ਦੁੱਖ ਸੁੱਖ ਬਣਾਉਣੇ ਛੱਡ ਦਿੱਤੇ, ਇੱਕ ਦੂਸਰੇ ਨਾਲ ਸਾਂਝਾਂ ਪਾਉਣੀਆਂ। ਸਭ ਦਾ ਮਨੋਰੰਜਨ ਫੋਨ ਕਰ ਰਿਹਾ, ਬੰਦੇ ਨੂੰ ਬੰਦੇ ਦੀ ਲੋੜ ਹੀ ਨਹੀਂ। ਪਰ ਇਹ ਦੂਰੀਆਂ ਸਾਨੂੰ ਦੇ ਕੀ ਰਹੀਆਂ? ਹੋ ਗੱਲਾਂ ਦਿਲ ਦੀਆਂ ਦਿਲ ਵਿੱਚ ਰੱਖੀਆਂ ਜੀ, ਨਾ ਤੁਸਾਂ ਪੁੱਛੀਆਂ ਨਾ ਅਸਾਂ ਦੱਸੀਆਂ, ਕਿੰਜ ਸਮਝਾਵਾਂ ਵੇ ਦੁਖੀ ਦਿਲ।